ਦਾ ਵੀ ਉਹਨਾਂ ਦੇ ਸੀਸ ਦਾ ਸੰਸਕਾਰ ਕਿਤੇ ਹੋਰ ਹੋਇਆ ਹੋਵੇ, ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਜਿੱਥੇ ਸੀਸ ਉਹਨਾਂ ਨੇ ਆਪਣਾ ਜਿਹੜਾ ਸੀਗਾ ਜ਼ਾਲਮਾਂ ਨੇ ਕੱਟਿਆ ਸੀ, ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਸੀ, ਇੱਕ ਗੁਰਦੁਆਰਾ ਸੀਸਗੰਜ ਉੱਤੇ ਆ, ਇੱਕ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਅਨੰਦਪੁਰ ਸਾਹਿਬ ਚ ਉੱਥੇ ਆ, ਤੇ ਉਹਨਾਂ ਦਾ ਧੜ ਦਾ ਸੰਸਕਾਰ ਕਿਤੇ ਹੋਰ ਹੋਇਆ ਹੋਵੇ, ਗੁਰਦੁਆਰਾ ਰਕਾਬਗੰਜ ਸਾਹਿਬ। ਐਡੀ ਵੱਡੀ ਕੁਰਬਾਨੀ ਜੀ ਧਾਰਮਿਕ ਆਜ਼ਾਦੀ ਵਾਸਤੇ। ਜਿਹੜੇ ਗਰੀਬ ਸੀ, ਜਿਹਨਾਂ ਨੂੰ ਰਾਜਾ ਪਰੇਸ਼ਾਨ ਕਰ ਰਿਹਾ ਸੀ ਧਰਮ ਬਦਲਣ ਵਾਸਤੇ ਵੀ, ਉਹਨਾਂ ਦੇ ਨਾਲ ਖੜਨਾ। ਇਹ ਜਿਹੜਾ ਗੁਰੂ ਦਾ ਸੁਨੇਹਾ ਹੈ ਪੂਰੀ ਦੇਸ਼ ਵਿੱਚ ਪਹੁੰਚੇ, ਸਾਰੇ ਧਰਮਾਂ ਦੇ ਬੰਦੇ ਬੁਲਾ ਲਏ ਜੀ ਉੱਥੇ, ਸਾਰੇ ਧਰਮ ਗੁਰੂ ਆਣਗੇ, ਦੇਸ਼ ਦੇ ਕੋਨੇ-ਕੋਨੇ ਤੱਕ ਗੁਰੂਆਂ ਦਾ ਸੰਦੇਸ਼ ਜਾਵੇ, ਗੁਰੂ ਨਾਨਕ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ, ਦਸ਼ਮੇਸ਼ ਪਿਤਾ ਦਾ। ਤੇ ਵਿਧਾਨ ਸਭਾ ਦਾ ਸੈਸ਼ਨ ਸਿਰਫ ਤੇ ਸਿਰਫ ਗੁਰੂ ਦੀ ਕੁਰਬਾਨੀ ਦੀ ਗੱਲ ਹੋਏਗੀ, ਔਰ ਕੋਈ ਗੱਲ ਨਹੀਂ ਹੋਏਗੀ ਉੱਥੇ। ਤੇ ਮੈਂ ਤੁਹਾਨੂੰ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਨਗਰ ਕੀਰਤਨ 'ਚ ਵੀ ਆਓ। ਔਰ ਕੱਲ੍ਹ ਹੀ ਮੁੱਖ ਮੰਤਰੀ ਸਾਹਿਬ ਨੇ ਸਾਡੇ ਚਾਰ ਪਿੰਡ ਆ ਜੀ, ਇੱਧਰੋਂ ਜਿਹੜਾ ਆਕੜ ਹੈ ਤਾਂ ਸਨੌਰ 'ਚ ਪੈਂਦਾ, ਔਰ ਸਾਡੇ ਲੰਗ ਖਿਰਨੀ ਸਾਹਿਬ ਉੱਥੇ ਅਜੇ ਵੀ ਹੈ, ਇੱਕੋ ਗੁਰਦੁਆਰਾ ਜਿਹਨਾਂ ਨੇ ਖਿਰਨੀ ਸੰਭਾਲੀ ਹੋਈ ਆ, ਦੁੱਖ ਨਿਵਾਰਨ ਮੋਤੀ ਬਾਗ ਸਾਹਿਬ, ਔਰ ਉਸ ਤੋਂ ਅੱਗੇ ਸਿੰਬੜੋ, ਤੰਗੇੜਾ, ਰੋਟਾ ਸਾਹਿਬ, ਇਹ ਛੇ ਜਿਹੜੇ ਆਪਣੇ ਚਰਨ ਛੋਹ ਪ੍ਰਾਪਤ ਹੈ, ਇਹਨਾਂ ਨੂੰ ਕੱਲ੍ਹ ਤਿੰਨ ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਹੈ ਜੀ, ਤਿੰਨ ਕਰੋੜ ਰੁਪਏ ਦੀ ਕੱਲ੍ਹ ਹੀ ਲੈ ਕੇ ਆਏ ਹਾਂ ਜੀ ਮਤਲਬ ਉਹਨਾਂ ਪਿੰਡਾਂ ਵਿੱਚ ਜਿਹੜੇ ਗੁਰੂ ਦੇ ਆ। ਇਹ ਆਉਣ ਵਾਲੇ ਦਿਨਾਂ 'ਚ ਆਪਾਂ ਜਿਹੜੇ ਨਰੇਗਾ ਵਾਲਿਆਂ ਤੋਂ ਦਰਖਤ ਵੀ ਲਾਣੇ ਆ, ਟਰੀ ਗਾਰਡ ਦਾ ਮੈਂ ਬੰਦੋਬਸਤ ਕਰ ਰਿਹਾ ਵੀ ਜੇ ਕੋਈ ਬੰਦਾ ਕਵੇ ਵੀ ਜਿਹੜੇ ਨਿੰਮ ਸਾਹਿਬ ਗੁਰਦੁਆਰਾ ਕਿੱਥੇ ਆ, ਉਹਨੂੰ ਕਹੋ ਜੀ ਆ ਨਿੰਮਾਂ ਲੱਗੀਆਂ ਹੋਈਆਂ ਸੜਕ ਦੇ ਨਾਲ, ਇਹਦੇ ਨਾਲ ਨਾਲ ਚੱਲ ਜਾਓ, ਨਿੰਮ ਸਾਹਿਬ ਪਹੁੰਚ ਜਾਓਗੇ। ਖਿਰਨੀ ਸਾਹਿਬ ਕਿੱਥੇ ਆ? ਲੰਗ ਦੇ ਵਿੱਚ ਹੈ ਜੀ। ਇਹ ਜਿਹੜੀ ਤੁਹਾਡੀ ਆਹ ਜਿਹੜੀ ਸਰਹੰਦ ਰੋਡ ਤੋਂ ਸ਼ੁਰੂ ਕਰੂੰਗਾ ਜੀ, ਵੀ ਆਹ ਜਿਹੜੀਆਂ ਖਿਰਨੀਆਂ ਲੱਗੀਆਂ, ਖਿਰਨੀਆਂ ਦੇ ਨਾਲ ਨਾਲ ਚਲੇ ਜਾਓ ਤੇ ਆਪਣੇ ਗੁਰਦੁਆਰਾ ਖਿਰਨੀ ਸਾਹਿਬ ਪਹੁੰਚ ਜਾਓਗੇ ਗੁਰੂ ਸਾਹਿਬ ਦੇ। ਇਹਨੂੰ ਆਪਾਂ ਜਿਹੜਾ ਹੈਗਾ ਜਿੱਥੇ ਜਿੱਥੇ ਜਦੋਂ ਗੁਰੂ ਸਾਹਿਬ ਆਏ ਸੀ, ਜਿਹੜਾ ਉੱਥੇ ਦਰਖਤ ਸੀਗਾ ਉਹੀ ਲਵਾਵਾਂਗਾ ਉੱਥੇ ਜੀ। ਇਹੋ ਜਿਹੇ ਕੰਮ ਕਰਨੇ ਆ ਜੀ, ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ। ਤੁਹਾਨੂੰ ਕਸ਼ਟ ਹੋਇਆ, ਜਿਹੜੇ ਨੌਜਵਾਨ ਆ, ਖਾਸ ਕਰਕੇ ਮੇਰੇ ਬੱਚੇ ਆ ਜੀ, ਜੇ ਮੈਨੂੰ ਉਹਨਾਂ ਨੇ ਕੋਈ ਬੁਰਾ ਭਲਾ ਕਿਹਾ ਤਾਂ ਕੋਈ ਗੱਲ ਨਹੀਂ, ਬੱਚਿਆਂ ਦਾ ਹੱਕ ਹੁੰਦਾ। ਜੇ ਮੇਰੇ ਤੋਂ ਕੋਈ ਕਦੇ ਕੌੜਾ ਸ਼ਬਦ ਵਰਤਿਆ ਗਿਆ ਹੋਵੇ ਤਾਂ ਆਪਣੇ ਬੱਚਿਆਂ ਨੂੰ ਕਹਿਣਾ, ਮਨ 'ਚ ਨਹੀਂ ਰੱਖੀ ਦੀ ਹੁੰਦੀ ਗੱਲ ਕੋਈ ਵੀ। ਬਾਪੂ ਦਾ ਕੰਮ ਹੁੰਦਾ ਗੁੱਸਾ ਕਰਨਾ, ਬਾਪੂ ਕਰਦਾ ਨਹੀਂ ਜੀ ਗੁੱਸਾ, ਡਾਂਟਦਾ ਹੁੰਦਾ ਬਾਪੂ ਕਦੇ ਕਦੇ, ਹਾਂ ਕੋਈ ਗੱਲ ਨਹੀਂ, ਫਿਰ ਕੀ ਹੈ, ਬਾਪੂ ਦਾ ਕੰਮ ਹੁੰਦਾ ਹੈ, ਹੁੰਦਾ ਨਾ। ਜੇ ਕੋਈ ਬੱਚਾ ਕਹੇ ਬਾਪੂ ਦਾ ਹੱਕ ਹੁੰਦਾ ਕਿ ਨਹੀਂ ਹੁੰਦਾ ਬਾਪੂ ਦਾ? ਮਾਂ ਦਾ ਹੱਕ ਵੀ ਹੁੰਦਾ, ਪਿਓ ਦਾ ਹੱਕ ਵੀ ਹੁੰਦਾ ਜੀ। ਤੇ ਜੇ ਜ਼ਿੰਦਗੀ ਤਰੱਕੀ ਕਰਨੀ ਹੈ ਤਾਂ ਸੂਰਜ ਦੇ ਵਿੱਚ ਟਾਈਮ ਸਪੈਂਡ ਕਰੋ, ਸੂਰਜ ਦੀ ਗਰਮੀ ਨੂੰ ਤੇ ਬਾਪੂ ਦੇ ਗੁੱਸੇ ਨੂੰ ਬਰਦਾਸ਼ਤ ਕਰਨਾ ਸਿੱਖੋ, ਸੁਖੀ ਰਹੋਗੇ। ਜਾਓ ਬਾਅਦ ਵਿੱਚ ਕੰਮ ਆਊਗਾ, ਜਦੋਂ ਜਦੋਂ ਇਸ ਉਮਰ 'ਚ ਪਹੁੰਚੋਗੇ ਫਿਰ ਕਹੋਗੇ ਬਾਪੂ ਠੀਕ ਕਹਿੰਦਾ ਸੀਗਾ। ਅਜੇ ਥੋੜ੍ਹਾ ਜਿਹਾ ਜਿਹੜਾ ਹੈਗਾ, ਸੋ ਆਹ ਤੁਹਾਨੂੰ ਥੋੜ੍ਹੀ ਜਿਹੀ ਬੇਨਤੀ ਵੀ ਆ। ਤੇ ਇਹ ਤੁਹਾਡੇ ਪਿੰਡ 'ਚ ਜਿਹੜਾ ਹੈਗਾ ਹੁਣ ਕੰਮ ਸ਼ੁਰੂ ਹੋ ਗਿਆ ਆ, ਹੁਣ ਅੱਗੇ ਇਸ ਤੋਂ ਬਾਅਦ ਜਿਹੜਾ ਕੰਮ ਹੈ, ਹੁਣ ਅੱਗੇ ਸਾਡੀ ਸਪੀਡ ਵੱਧ ਜਾਏਗੀ ਜੀ। ਹੁਣ ਮਤਲਬ ਗ੍ਰਾਂਟਾਂ ਆ ਰਹੀਆਂ, ਸਰਕਾਰ ਪੱਬਾਂ ਭਾਰ ਹੈ ਜੀ, ਅਫਸਰ ਸਾਰੇ ਪੱਬਾਂ ਭਾਰ ਹੈ ਜੀ। ਹੁਣ ਮੰਨ ਲਓ ਨਾ ਅਫਸਰਸ਼ਾਹੀ ਜਿਹੜੀ ਹੁੰਦੀ ਹੈ ਨਾ, ਥੋੜਾ ਜਿਹਾ ਜਦੋਂ ਸਰਕਾਰ ਬਦਲਦੀ ਹੈ ਨਾ ਜੀ, ਉਹਨਾਂ ਨੂੰ ਜਿਹੜੀਆਂ ਪੁਰਾਣੀਆਂ ਆਦਤਾਂ ਪਈਆਂ ਹੁੰਦੀਆਂ, ਵਾਰਸ ਸ਼ਾਹ ਨਾਲ ਬਾਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਇਹ ਜਿਹੜੀਆਂ ਪੁਰਾਣੀਆਂ ਆਦਤਾਂ ਹੁੰਦੀਆਂ ਬਦਲ ਰਹੀਆਂ, ਅਫਸਰ ਵੀ ਬਦਲ ਰਹੇ ਆ। ਤੇ ਮੈਂ ਦੋ ਮਹੀਨੇ ਤਾਂ ਮੇਰੇ ਲੱਗ ਗਏ ਜੀ ਬਾਰਡਰ ਦੇ ਉੱਤੇ, ਹੜ੍ਹ ਆਏ ਹੋਏ ਸੀ, ਔਰ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਰਹੀ ਕਿ ਪਿੱਛੇ ਮੇਰੀ ਇੱਕ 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 ਨਿਗਾਹ, ਮੇਰੀ ਅੱਖ ਮੇਰੀ ਪਿੱਛੇ ਨੂੰ ਰਹਿੰਦੀ ਸੀ ਵੀ ਮੇਰੇ ਇਲਾਕੇ 'ਚ ਤਾਂ ਨਹੀਂ ਕਿਤੇ ਡੁੱਬ ਗਏ ਲੋਕ ਤੇ ਪਿੱਛੇ ਕੀ ਹਾਲਤ ਹੈ। ਵਾਹਿਗੁਰੂ ਦੀ ਕਿਰਪਾ ਹੋਈ ਕਿ ਮੈਂ ਸੱਤ ਜ਼ਿਲ੍ਹਿਆਂ ਦੇ ਵਿੱਚ ਮੈਂ ਦੋ ਮਹੀਨੇ ਲਗਾਤਾਰ ਉੱਥੇ ਰਿਹਾ ਜੀ। ਅਗਲਾ ਇੱਕ ਹਫ਼ਤਾ ਮੈਂ ਉੱਥੇ ਆ। ਸੰਗਤ ਨੂੰ ਵੀ ਬੇਨਤੀ ਹੈ ਜੀ, ਸਾਰਾ ਬੰਦੋਬਸਤ ਕਰ ਰਹੇ ਹਾਂ, ਤੇਈ, ਚੌਵੀ, ਪੱਚੀ ਨੂੰ ਜ਼ਰੂਰ ਆਓ ਉੱਥੇ ਦੇਖੋ। ਦੇਸ਼ ਵਿਦੇਸ਼ ਤੋਂ ਅਨੰਦਪੁਰ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਦਾ ਕਿਲ੍ਹਾ ਆਨੰਦਗੜ੍ਹ, ਚੱਕ ਨਾਨਕੀ, ਠੀਕ ਆ, ਜਿਹੜਾ ਗੁਰੂ ਨੇ ਨਗਰ ਵਸਾਇਆ, ਉੱਥੇ ਆਓ। ਔਰ ਉੱਥੇ ਸਾਡੇ ਵੀਹ ਆਮ ਆਦਮੀ ਕਲੀਨਿਕ, ਚੌਵੀ ਐਂਬੂਲੈਂਸਾਂ, ਖੂਨਦਾਨ ਕੈਂਪ ਹੋਏਗਾ, ਅੰਗਦਾਨ ਕੈਂਪ ਹੋਏਗਾ, ਔਰ ਇਸ ਤੋਂ ਸਿਵਾਏ ਸਾਡਾ ਜਿਹੜਾ ਹੈਗਾ ਵਿਧਾਨ ਸਭਾ ਦਾ ਸੈਸ਼ਨ ਹੋਏਗਾ, ਬਾਕੀ ਜਿਹੜੀ ਘੋੜ ਸਵਾਰੀ, ਨਿਹੰਗ ਸਿੰਘਾਂ ਦੇ ਕਰਤੱਵ ਹੋਣਗੇ ਸਾਰੇ, ਔਰ ਇਹਦੇ ਨਾਲ ਨਾਲ ਢਾਡੀ ਜਥੇ ਜਿਹੜੇ ਆ ਉਹ ਆਪਣੇ ਤਰੀਕੇ ਨਾਲ ਗੁਰੂ ਦੀ ਕੁਰਬਾਨੀ ਬਾਰੇ ਦੱਸਣਗੇ, ਵਿਧਾਨ ਸਭਾ ਆਪਣੇ ਤਰੀਕੇ ਨਾਲ ਦੱਸੇਗੀ, ਧਰਮ ਗੁਰੂਆਂ ਦੀ ਜਿਹੜੀ ਜਦੋਂ ਸੰਮੇਲਨ ਹੋਏਗਾ ਉਹਦੇ ਵਿੱਚ ਸਾਰਾ ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਜਾਏਗਾ। ਅੱਜ ਦੇ ਸਮੇਂ ਦੇ ਵਿੱਚ ਫਿਰ ਪਾਰਟੀਆਂ ਨਫ਼ਰਤ ਫੈਲਾ ਰਹੀਆਂ, ਲੋਕਾਂ ਨੂੰ ਆਪਸ 'ਚ ਲੜਾ ਰਹੀਆਂ ਧਰਮ ਦੇ ਨਾਂ ਦੇ, ਜਾਤ ਦੇ ਨਾਂ ਦੇ, ਰਾਸ਼ਟਰਵਾਦ ਦੇ ਨਾਂ ਦੇ ਉੱਤੇ। ਇਸ ਵੇਲੇ ਜਿਹੜਾ ਗੁਰੂ ਦਾ ਫਲਸਫਾ ਹੈਗਾ, ਜੋ ਗੁਰੂ ਨੇ ਸਾਨੂੰ ਸਿਖਾਇਆ ਸੀਗਾ, ਬਹੁਤ ਜ਼ਰੂਰੀ ਆ। ਸਭ ਤੋਂ ਵੱਡੀ ਗੱਲ ਸੀ, ਗੁਰੂ ਸਾਹਿਬ ਕੋਲ ਪੰਡਿਤ ਆਏ ਔਰ ਪੰਡਿਤ ਕਿਰਪਾ ਰਾਮ ਦੀ ਅਗਵਾਈ ਚ ਆਏ। ਉਹ ਗੁਰੂ ਗੋਬਿੰਦ ਸਿੰਘ ਦੇ ਜਦੋਂ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ, ਉਹ ਪੰਡਿਤ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਨਤਮਸਤਕ ਹੋਏ, ਉਹਨਾਂ ਦੇ ਚਰਨੀ ਲੱਗੇ। ਉਹਨਾਂ ਨੇ ਫਿਰ ਗੁਰੂਆਂ ਦੇ ਨਾਲ ਜਿਹੜੇ ਸੀਗੇ ਉਹਨਾਂ ਦੇ ਸਾਹਿਬਜ਼ਾਦਿਆਂ ਦੇ ਨਾਲ ਕੁਰਬਾਨੀਆਂ ਵੀ ਦਿੱਤੀਆਂ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਬੰਦਿਆਂ ਨੇ। ਇਸੇ ਤਰ੍ਹਾਂ ਕੱਲ ਮੈਂ ਮਲੇਰਕੋਟਲੇ ਸੀਗਾ ਜੀ, ਸ਼ੇਰ ਮੁਹੰਮਦ ਖਾਨ, ਉਹਨੇ ਕਿਹਾ ਅਸੀਂ ਜਿਹੜੇ ਛੋਟੇ ਸਾਹਿਬਜ਼ਾਦੇ ਆ ਨੌ ਸਾਲ ਦੇ, ਸੱਤ ਸਾਲ ਦੇ, ਹਾਂ ਦਾ ਨਾਰਾ ਮਾਰਿਆ ਉਹਨੇ, ਉਹ ਮੁਸਲਮਾਨ ਸੀ। ਟੋਡਰਮੱਲ, ਟੋਡਰਮੱਲ ਦੀ ਹਵੇਲੀ, ਉਹਨੂੰ ਜਹਾਜ਼ ਹਵੇਲੀ ਵੀ ਕਹਿੰਦੇ ਆ। ਉਹਨੇ ਮਾਤਾ ਗੁਜਰੀ ਵਾਸਤੇ, ਛੋਟੇ ਸਾਹਿਬਜ਼ਾਦਿਆਂ ਵਾਸਤੇ ਸੋਨੇ ਦੀਆਂ ਮੋਹਰਾਂ ਚਿਣ ਕੇ ਉਹਨਾਂ ਨੂੰ ਉਹਨਾਂ ਦੇ ਜਿਹੜਾ ਸੀਗਾ ਸਭ ਤੋਂ ਮਹਿੰਗੀ ਧਰਤੀ ਉਹਨੇ ਖਰੀਦ ਕੇ ਦਿੱਤੀ। ਉਹ ਹਿੰਦੂ ਸੀ। ਸੋ ਗੁਰੂ ਸਾਹਿਬ ਦੀ ਕੁਰਬਾਨੀ ਨਾਲ ਸਿੱਖ, ਹਿੰਦੂ, ਮੁਸਲਮਾਨ, ਜੈਨ ਸਾਰੇ ਭਾਈਚਾਰੇ, ਉਹਨਾਂ ਨੇ ਭਾਈਚਾਰੇ ਦਾ ਸੰਦੇਸ਼ ਦਿੱਤਾ। ਕਰਮਗੜ੍ਹ ਦਾ ਸੱਤ ਲੱਖ ਦਾ ਚੈੱਕ ਹੈ ਜੀ। ਇਹ ਤੁਹਾਡੇ ਛੱਪੜ ਦੀ ਡਿਮਾਂਡ ਤੁਹਾਡੀ ਵੀ ਪੁਰਾਣੀ ਹੈ ਨਾ ਜੀ, ਉਹਦਾ ਵੀ ਕਰਦੇ ਹਾਂ, ਉਹਦਾ ਵੀ ਕਰਦੇ ਹਾਂ। ਓਕੇ।
ਠੀਕ ਹੈ।
ਡਾਕਟਰ ਸਾਹਿਬ ਜੀ, ਇੱਕ ਨਾ ਜੀ ਘਰ ਨੇ ਸਾਡੇ ਦੋ ਤਿੰਨ ਜੀ।
ਹੈ।
ਦੋ ਤਿੰਨ ਘਰ ਨੇ
ਜਿਹੜੇ ਪਏ ਨੇ ਆਪਣੇ ਜਵਾਹੇ, ਉੱਧਰ ਰਹਿੰਦੇ ਨੇ।
ਹਾਂ।
ਇਹ ਕਲੋਨੀ 'ਚ ਰਹਿੰਦੇ ਨੇ, ਕਿੱਧਰ ਰਹਿੰਦੇ ਨੇ?
ਉਹ ਅੱਧਾ ਤਾਂ ਬਣ ਗਿਆ ਸੀਗਾ ਜੀ।
ਮੀਂਹ 'ਚ ਉੱਥੇ ਲੰਘੇ ਨਹੀਂ ਜਾਂਦਾ।
ਅੱਧਾ ਰਹਿ ਗਿਆ ਜੀ।
ਉਹ ਉਹ ਨੋਟ ਕਰਾ ਦਿਓ। ਉਹ- ਉਹ- ਉਹਦੇ ਮੈਂ ਪੈਸੇ ਪਹਿਲਾਂ ਮੈਂ ਦੇ ਦਿੰਦਾ ਜੀ, ਮੈਂ ਆਪਣੇ ਮੈਂ ਆਪਣੇ ਕੋਲੋਂ ਚੈੱਕ ਦੇ ਦਿੰਦਾ। ਕੋਈ ਨਹੀਂ।
ਬਹੁਤ ਬਹੁਤ ਧੰਨਵਾਦ ਜੀ।
ਚੰਗਾ ਜੀ। ਆਵਾਜ਼ ਸੁਣਦੀ ਨਹੀਂ ਸੀ ਮੇਰੀ?
ਸੁਣਦੀ ਸੀ, ਥੋੜਾ ਨੇੜੇ ਕਰਕੇ ਬੋਲਣਾ।
ਹਾਂਜੀ ਹਾਂਜੀ, ਨਰੇਗਾ ਸ਼ੁਰੂ ਕਰਾ ਰਿਹਾ ਜੀ, ਨਰੇਗਾ ਤੁਹਾਡਾ।
ਸਰ, ਇੱਕ ਨਹਿਰੀ ਪਾਣੀ ਨਾ।
ਹਾਂਜੀ, ਨਹੀਂ, ਨਰੇਗਾ ਕਰਾਉਣਾ ਜੀ, ਮੈਂ ਨਰੇਗਾ ਕਰਾਉਣਾ।
ਸਰ, ਇੱਕ ਨਹਿਰੀ ਪਾਣੀ ਇੱਧਰ ਦਾ ਆ ਗਿਆ ਜੀ, ਆਪਣੇ ਪੰਚਾਇਤੀ ਤੱਕ ਲੈ ਕੇ ਆਣਾ ਆਪਾਂ ਨੇ।
ਉਹ ਲਿਆਵਾਂਗੇ ਸਾਰੇ।
ਵਾਇਆ ਟੋਬਾ ਹੋ ਕੇ ਚਲਿਆ ਜਾਊਗਾ ਉਹ।
ਲਿਆਵਾਂਗੇ, ਸਾਰੇ ਲਿਆਵਾਂਗੇ, ਸਾਰੇ ਲਿਆਵਾਂਗੇ।
ਪਾਸੇ ਫਾਇਦਾ ਹੋ ਜਾਊਗਾ।
ਹਾਂ, ਦੋਨੋਂ।
ਬਾਈ ਸਾਬਕਾ ਬਲਾਕ ਸੰਮਤੀ ਮੈਂਬਰ ਨੇ। ਬੇਬੇ ਚੁੱਪ, ਇੱਕ ਮਿੰਟ, ਇੱਕ ਮਿੰਟ ਚੁੱਪ ਹੋ ਜੀ।
ਨਾਲ।
ਬੋਲੇ ਸੋ ਨਿਹਾਲ।
ਕਰਾਨਾ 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 ਜੀ, ਕਰਾਨਾ। ਹਾਂਜੀ, ਮੈਂ ਕਰਵਾਉਣਾ, ਮੈਂ ਕੰਮ ਹੀ ਮੰਗਦਾ, ਤੁਸੀਂ ਕਿਹੜਾ ਕੋਈ ਮੇਰੇ ਤੋਂ ਕੋਈ ਉਹ ਮੰਗਦੇ ਹੋ? ਕਰਾਨਾ ਬੇਟਾ। ਹਾਂਜੀ।
ਜਿਹੜੇ ਫਿਰ ਰਿਟਾਇਰ ਬੰਦੇ ਨੇ, ਉਹਨਾਂ ਨੂੰ
ਤੁਹਾਨੂੰ ਲੱਗੂਗੀ ਪੈਨਸ਼ਨ? ਤੁਹਾਨੂੰ ਲੱਗੀ ਨਹੀਂ ਪੈਨਸ਼ਨ ਅਜੇ ਤੱਕ?
ਨਹੀਂ ਲੱਗੀ।
ਇਹਦੀ ਤਾਂ ਇਹਦੀ ਤਾਂ ਮਾਂ ਦੀ ਉਮਰ ਬਹੁਤ ਲੱਗਦੀ ਹੈ ਜੀ, ਤਾਂ ਇਹ ਤਾਂ ਅਠਵੰਜਾ ਤੋਂ ਉੱਪਰ ਹੀ ਹੈ।
ਹਾਂਜੀ ਹਾਂਜੀ।
ਇਹ ਤਾਂ ਲਵਾਓ ਪੈਨਸ਼ਨ ਨੂੰ, ਕਿਉਂ ਨਹੀਂ ਲੱਗੀ ਫਿਰ ਇਹਨੂੰ?
ਨਹੀਂ, ਉਹ ਮੁਲਾਜ਼ਮ ਨੇ ਕਰ ਦਿੰਦੇ।
ਹੈ ਜੀ?
ਘਰ ਦੇ ਮੁਲਾਜ਼ਮ ਲੈਂਦੇ ਜੀ।
ਨਹੀਂ, ਫਿਰ ਕੀ ਹੋ ਗਿਆ, ਬੁਢਾਪਾ ਪੈਨਸ਼ਨ ਤਾਂ ਲੱਗ ਸਕਦੀ ਹੈ।
ਰਿਟਾਇਰ ਹੋਏ ਪਏ ਜੀ, ਉਹ ਤਾਂ ਪੰਜ ਸਾਲ ਹੋ ਗਏ।
ਰਿਟਾਇਰ ਹੋ ਕੇ ਪੈਨਸ਼ਨ ਮਿਲਦੀ ਹੋਣੀ ਆ।
ਪੈਨਸ਼ਨ ਮਿਲਦੀ ਹੈ, ਦਾਰੂ ਪੀਂਦੇ ਨੇ ਇੱਕ
ਪੈਨਸ਼ਨ ਕਿੰਨੀ ਮਿਲਦੀ ਹੈ? ਦਾਰੂ ਪੀਂਦੇ ਤਾਂ ਹੁਣ ਦਾਰੂ ਛੁਡਾਓ। ਤੈਨੂੰ ਤਾਂ ਫਿਰ ਮਿਲਦੀ ਹੈ ਨਾ ਪੈਨਸ਼ਨ।
ਹੁਣ ਸਾਡਾ ਵੀ ਤਾਂ ਕੋਈ ਹੀਲਾ ਚਾਹੀਦਾ ਜੀ।
ਕਰਦੇ ਆ ਕੁਛ ਨਾ ਕੁਛ ਤਰ੍ਹਾਂ ਕਰਦੇ ਆ।
ਕਾਲੂ ਆ ਜਾ, ਕਾਲੂ ਉਰੇ ਆ। ਇੱਧਰ ਆ, ਇੱਧਰ ਆ।
ਖੜ ਜਾ ਯਾਰ, ਹਲੇ ਆ ਤਾਂ ਜਾਵੇ ਕੋਈ।
ਟਰੀ ਪਲਾਂਟੇਸ਼ਨ ਕਰੋ, ਉਹਦੇ 'ਚ ਵਿਚਾਲੇ ਨਾ ਇਸ ਤਰ੍ਹਾਂ ਸੀਰੀਜ਼ ਆਫ ਵੈਲਸ ਬਣਾ ਦਿਓ ਉਹਦੇ 'ਚ, ਵੀ ਇਹਦਾ ਜਦੋਂ ਇਹ ਭਰ ਜੇ ਤਾਂ ਉਹਦੇ 'ਚ ਪਾਣੀ ਜਾਣਾ ਸ਼ੁਰੂ ਹੋ ਜਾਏ।
ਠੀਕ ਹੈ ਜੀ।
ਉਹਦੇ 'ਚੋਂ ਸਿਰੇ ਤੋਂ ਜਾ ਕੇ ਉਹਨੂੰ ਲਿਫਟ ਇਰੀਗੇਟ ਕਰੋ, ਉਦੋਂ ਤੱਕ ਹੋਰ ਸਾਫ਼ ਹੋ ਜਾਏਗਾ।
ਠੀਕ ਹੈ।
ਕੇਲੀਆਂ ਲਾ ਦਿਓ ਉੱਥੇ, ਦੂਜਾ ਉਹ ਸਾਫ਼ ਕਰਦੀਆਂ ਪਾਣੀ ਨੂੰ, ਡੀਟੌਕਸ ਕਰਦੀਆਂ ਨਾ। ਕੇਲੀਆਂ ਲਾ ਦਿਓ, ਨੜੇ ਲਾ ਦਿਓ, ਡਿੱਬ ਲਾ ਦਿਓ, ਜੋ ਵੀ ਕਰਨਾ ਉਹਨੂੰ, ਮਤਲਬ ਉਹਦੇ ਨਾਲ ਉਹ- ਉਹਦੀ ਜਿਹਨੂੰ ਰਜੋਕਰੀ ਕਹਿੰਦੇ ਆ ਉਹਨੂੰ ਸ਼ਾਇਦ ਨਾ।
ਇਹਦੇ ਉੱਪਰ ਹੀ ਬਿਆਲੀ ਫੁੱਟ ਦਾ ਪਹਾ ਆਉਂਦਾ ਜੀ ਸਿਰੇ ਤੱਕ ਜੀ, ਇਹ ਇਹ ਟੋਬੇ ਦੇ ਉੱਪਰ ਨੂੰ ਜੀ।
ਨਹੀਂ, ਉਹ ਟੋ- ਉਹ ਪਹਾ ਬਣਾ ਲਓ ਤੁਸੀਂ, ਪ- ਪਹਾ ਤਾਂ ਮੈਂ ਬਣਾ ਰਿਹਾ।
ਸਰਪੰਚ ਨੂੰ ਕਿਹਾ ਤਾਂ ਵੀ ਇਹਦੇ ਉੱਪਰਲੇ ਪਾਸੇ ਜਿਹੜਾ ਜੀ ਉਹ ਨਾਲ।
ਮੈਂ ਕਹਿੰਦਾ ਇਹਦੇ ਦੋਨੋਂ ਪਾਸੇ ਨਾ ਜੀ ਪ- ਪ- ਹਾਂਜੀ
ਉਹਦਾ ਨਿਸ਼ਾਨ ਦੇ ਮਤਾ।
ਨਹੀਂ ਨਹੀਂ ਅਹ, ਨਹੀਂ ਨਹੀਂ ਜਿਹੜਾ ਹੈਗਾ ਤੁਹਾਡਾ ਉਹਨੂੰ ਨਹੀਂ ਨਹੀਂ, ਇਹਨੂੰ ਇੱਧਰ ਇੱਧਰੋਂ ਵੀ ਸੜਕ ਨੂੰ ਤੁਸੀਂ ਨਾ ਇੱਧਰ ਪਾਰਕਿੰਗ ਕ੍ਰੀਏਟ ਕਰ ਲਓ, ਜਿੰਨਾ ਤੁਹਾਡੇ ਉਹ ਕਬਾੜ ਕਬੂੜ ਜਿਹਾ ਹੈਗਾ ਉਹਨੂੰ ਨੀਚੇ ਦੱਬ ਦਿਓ ਉਹਨੂੰ।
ਕਢਵਾ ਰਿਹਾ, ਮਤਾ ਪਿਆ ਹੋਇਆ।
ਇਹਦੇ ਉੱਪਰ ਸਾਫ਼ ਮਿੱਟੀ ਪਾ ਕੇ ਨਾ ਜੀ, ਇੱਧਰ ਤੁਸੀਂ ਪੱਚੀ ਤੀਹ ਫੁੱਟ ਜਿੰਨੇ ਆ ਜਿਹੜਾ ਜਿੱਥੇ ਬੰਦੇ ਖੜੇ ਆ ਨਾ ਜੀ, ਉੱਥੇ ਤੱਕ ਇੱਥੇ ਤੱਕ ਪੂਰਾ ਟਰੈਕ ਬਣਾ ਦਿਓ, ਇੱਧਰ ਵੀ ਬਣਾ ਦਿਓ, ਪਰਲੇ ਪਾਸੇ ਵੀ ਬਣਾ ਦਿਓ।
ਹਾਂਜੀ, ਟਰੈਕ ਬਣ ਜੂ ਸੜਕ
ਵਿਚਾਲੇ ਜਗ੍ਹਾ ਬਹੁਤ ਹੈ ਤੁਹਾਡੇ ਕੋਲ ਜੀ। ਵਿਚਾਲੇ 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 ਦੇ ਵਿੱਚ ਵੀ ਨਾ ਤੁਸੀਂ ਇੱਕ ਨਹੀਂ ਇੱਕ ਨਹੀਂ ਬਣਾਓ, ਇੱਕ ਨਹੀਂ ਬਣਾਓ, ਤਿੰਨ ਜਾਂ ਚਾਰ ਬਣਾਓ।
ਟੋਬੇ ਆਪਾਂ ਨੂੰ ਚਾਹੀਦੇ ਨੇ ਬਸ।
ਤੁਹਾਡੇ ਕੋਲੇ ਚੁਆਇਸ ਹੋਵੇ, ਘੱਟੋ ਘੱਟ ਦੋ ਬਣਾਓ, ਮੈਂ ਕਹੂੰਗਾ ਤਿੰਨ ਬਣਾਓ। ਉਹਨਾਂ ਦੇ ਉਹਦਾ ਪਾਣੀ ਕਿਹੜੇ ਵਿੱਚ ਜਾਣਾ ਹੈ, ਉਹਦੇ ਚ ਖਾ- ਜਿਹੜਾ ਕ- ਖਾਲਾ ਬਣਾਉਣਾ ਉਹਦੇ ਚ ਉਹਦੇ ਤੋਂ ਡਿਸਾਈਡ ਹੋਣਾ, ਤਾਂ ਕਿ ਤਾਂ ਕਿ ਉਹਨੂੰ ਆਪਾਂ ਬਾਰੀ-ਬਾਰੀ ਉਹਨਾਂ ਦੀ ਡੀਸਿਲਟਿੰਗ ਜੇ ਲੋੜ ਪਵੇ।
ਸਾਰਾ ਹੀ ਲਵੇ ਲਵੇ ਖੇਤਾਂ ਨੂੰ ਲੱਗਦਾ ਜੀ।
ਵੈਸੇ ਤੁਹਾਡੀ ਡੀਸਿਲਟਿੰਗ ਇੱਥੇ ਹੋ ਜਾਣੀ ਹੈ।
ਸਰ, ਇੱਕ ਸੂਏ ਦਾ ਪਾਣੀ ਉਰੇ ਨਾ ਆਉਂਦਾ ਹੋ ਜੇ, ਸਾਡੇ ਇੱਥੇ ਹੈਗਾ ਜੀ ਨਾਲ।
ਸਾਡੇ ਲੱਗਿਆ ਵਾ ਜੀ ਪਾਣੀ, ਇਹ
ਪਾਣੀ ਲੱਗਿਆ ਵਾ
ਪਾਈਪਲਾਈਨ ਨਾਲ
ਇਹਦੀ ਇਹ- ਇਹਦੀ ਡੀਸਿਲਟਿੰਗ ਕਿੱਦਾਂ ਹੋਏਗੀ ਜੀ?
ਸਰ, ਅਸੀਂ ਜਿਹੜੀ ਨਾ ਸਿੱਚੇ ਉੱਥੇ ਕਰਾਈ ਸੀਗੀ, ਆਪਣਾ ਇੱਛੇਵਾਲ ਕਰਵਾਈ ਸੀਗੀ। ਉਹਦੇ ਕੀ ਕਰਦੇ, ਜਿਵੇਂ ਖੂਹੀ ਚੋਂ ਮਿੱਟੀ ਨਹੀਂ ਕੱਢਦੇ ਹੁੰਦੇ, ਉੱਪਰ ਹੋਰ ਪਾਈਪ ਪਾ ਕੇ ਨਾ।
ਮੈਂ ਉਹੀ ਕਹਿ ਰਿਹਾ ਵੀ ਜੇ ਖੂਹ ਹੋਣਗੇ ਨਾ ਜੀ, ਇੱਧਰਲੇ ਦੋ ਬੰਦ ਕਰਤੇ ਜੀ, ਉਹ ਸੁੱਕ ਜਾਣਗੇ ਉਹ।
ਹਾਂ ਹਾਂ ਠੀਕ ਹੈ ਜੀ।
ਛੇ ਮਹੀਨੇ ਆ ਦੂਜੇ ਚੱਲੀ ਜਾਊਗਾ।
ਅਸੀਂ ਇੱਛੇਵਾਲ ਉਵੇਂ ਸਫਾਈ ਕਰਾਈ ਹੈ।
ਹਰ ਛੇ ਮਹੀਨੇ ਬਾਅਦ। ਉਹ ਤਾਂ ਕੰਬਰਸਮ ਹੈ ਜੀ, ਉਹ ਉਹ ਸਾਰਾ ਮੈਕਨਾਈਜ਼ਡ ਆ। ਆਹ ਤਾਂ ਮੈਨੂਅਲ ਵਾਲਾ ਕੰਮ ਜੀ, ਨਰੇਗਾ ਵਾਲਿਆਂ ਨੇ ਕਰਦਿਆ ਕਰਨੀ ਹੈ। ਉਹਨੂੰ ਜਦੋਂ ਭਰ ਗਿਆ ਉਹ ਦੂਜੇ ਪਾਸੇ ਸ਼ਿਫਟ ਕਰ ਦਿਓ, ਜਦੋਂ ਉਨੀ ਦੇਰ ਚ ਸੁੱਕ ਜਾਊਗਾ ਉਹ।
ਚੀਜ਼ ਕਢਾ ਦਾਂਗੇ।
ਹਾਂ, ਇਹ ਬੜਾ ਸਿੰਪਲ ਕਾਮਨ ਸੈਂਸ ਦੀ ਗੱਲ ਹੈ। ਠੀਕ ਹੈ, ਚਲੋ ਠੀਕ ਹੈ ਜੀ, ਹੋ ਗਿਆ।
ਉਹਦੇ ਸਭ ਪਾਈਪਾਂ ਦਾ ਨਹੀਂ, ਉਹ ਕਿਵੇਂ ਤਾਣੇ ਪੈ ਰਹੇ ਨੇ ਪਾਈਪ ਜੀ ਸੂਏ ਦੇ ਪਾਣੀ ਚੋਂ ਜੀ, ਸੂਏ ਵਾਲੇ ਪਾਈਪ ਜੀ ਪੈ ਰਹੇ ਨੇ ਤਾਣੇ ਜੀ।
ਜਾਗੋ ਪਿੰਡ ਨਹਿਰੀ ਪਾਣੀ ਦਾ ਜੀ।
ਨਹਿਰੀ ਪਾਣੀ ਦਾ ਜੀ ਆਪਾਂ ਨੂੰ ਉਹ ਆਪਣੇ ਜੀ ਉਰੇ ਨੂੰ ਆ ਸੂਏ ਦੇ ਆ ਪੈਸੇ ਦੇ ਨਾਲ ਨਾਲ ਆ ਕੇ ਦਾ ਪੰਚਾਇਤ
ਆਪਣੇ ਪਿੰਡ ਤੱਕ ਆ ਜੀ।
ਜਿਹੜਾ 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 ਪੱਕਾ ਹੋਣਾ, ਜਿਹੜਾ ਤੁਹਾਡਾ ਜਿਹੜਾ ਨਹਿਰ ਵਾਲਾ ਹੈਗਾ, ਉਹ ਸਾਰੇ ਖੇਤਾਂ ਨੂੰ ਪਾਣੀ ਜਾਊਗਾ ਤੁਹਾਡਾ।
ਅੱਛਾ ਜੀ।
ਸਭ ਸਾਰੇ ਪਾਈਪ ਪੈਣਗੇ, ਸਾਰੇ ਪਾਈਪ ਪੈਣਗੇ।
ਰਿਬਨ ਕੱਟ ਦੋ।
ਲਿਆਓ ਜੀ, ਕੱਟੋ।
ਕਿਨਾਰੇ ਰਿਬਨ ਕੱਟੋ ਜੀ। ਨਹੀਂ ਨਹੀਂ, ਉਹ ਇੱਥੇ
ਇੱਧਰ ਲੋਕੇਸ਼ਨ ਠੀਕ ਆ ਜੀ।
ਆ ਰਿਹਾ ਜੀ ਪਿੱਛੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਓਕੇ, ਰੱਖਾਂਗੇ ਜੀ, ਰੱਖਾਂਗੇ, ਕਿੱਲੀ ਨੱਪ ਕੇ ਰੱਖਾਂਗੇ ਹੁਣ।
ਇਹਦੇ ਤੁਹਾਡੇ ਪਾਣੀ ਖੜਾ ਹੁੰਦਾ ਸੀ?
ਹਾਂਜੀ ਹਾਂ।
ਤੁਸੀਂ ਗੱਲ ਤਾਂ ਕਰੋ, ਜਿਹੜੇ ਅੰਦਰ ਗੱਲ ਕਰ ਲਓ।
ਉੱਥੇ ਟੋਬੇ ਦੇ ਵਿੱਚ ਨਹੀਂ ਸਾਡਾ ਕਰਾਉਂਦੇ।
ਜਿੱਥੇ ਪਾਰਕ
ਸਰ, ਇਹਨਾਂ ਦਾ ਹਾਈਟ weight ਤਾਂ ਟਾਈਮ ਟੂ ਟਾਈਮ ਆਪਾਂ ਕਰ ਲੈਂਦੇ ਹੁੰਦੇ ਆ।
ਨਹੀਂ ਬੇਟੇ, ਨਾ।
ਬਟ ਐਚ ਬੀ ਦਾ
ਕਿੰਨੇ ਬੱਚੇ ਆ ਉਹਨਾਂ ਕੋਲ?
ਆਈਡੀਆ ਨਹੀਂ ਸਰ, ਇੱਧਰ ਸੀਨੀਅਰ ਸੈਕੰਡਰੀ ਹੈ ਜੂਨੀਅਰ।
ਦੇਖੋ, ਕਿੱਥੇ ਰਹਿੰਦੇ ਹੋ?
Urban state sir.
ਕੀ ਨਾਮ ਤੁਹਾਡਾ?
ਇੱਕ ਸਰ, ਡਾਕਟਰ।
ਵਧੀਆ, ਸਾਫ ਸੁਥਰੀ ਜਗ੍ਹਾ। ਸਕੂਲ ਜਾਓ, ਬੱਚਿਆਂ ਨੂੰ ਲੈਕਚਰ ਦਿਓ, ਡਾਈਟ ਬਾਰੇ ਦੱਸੋ, ਹੋਰ ਸਿਹਤ ਬਾਰੇ ਕੋਈ ਜਾਣਕਾਰੀ ਦਿਓ, ਐਚ ਬੀ ਚੈੱਕ ਕਰੋ। ਵਿਜ਼ਨ ਦਾ ਚਾਰਟ ਹੈਗਾ ਤੁਹਾਡੇ ਕੋਲ?
ਵਿਜ਼ਨ ਦਾ ਸਰ ਨਹੀਂ, ਵਿਜ਼ਨ ਦਾ।
ਐਚ ਬੀ ਚੈੱਕ ਕਰੋ, ਵਿਜ਼ਨ ਚੈੱਕ ਕਰੋ, ਹਾਈਟ ਦੇਖੋ, weight ਦੇਖੋ, ਕੋਈ ਸਟੰਟਿੰਗ ਹੈ, ਵੇਸਟਿੰਗ ਹੈ, ਕਿੰਨੇ ਬੱਚੇ ਅਨੀਮਿਕ ਹੈ, ਕਿੰਨਿਆਂ ਨੂੰ ਐਂਬਲੀਓਪੀਆ ਹੋ ਜਾਏਗਾ ਕਿਸੇ ਬੱਚੇ ਨੂੰ।
ਹੂੰ ਹੂੰ ਹਾਂਜੀ ਸਰ।
ਉਹਨੂੰ ਪ- ਕਹੋ ਜੀ ਮਾਤਾ ਕੌਸ਼ੱਲਿਆ 'ਚ ਭੇਜੋ, ਉੱਥੇ ਟਾਈ ਅਪ ਕਰੋ, ਮੈਨੂੰ ਦੱਸੋ ਜੇ ਕੋਈ ਦਿੱਕਤ ਆਉਂਦੀ ਹੈ। ਆਪਣਾ ਪੇਪਰ ਪਬਲਿਸ਼ ਕਰੋ, ਤੁਸੀਂ ਸਾਰੇ ਪੰਜਾਬ 'ਚ ਡਿਸਟਿੰਗੁਇਸ਼ ਕਰ ਲਓਗੇ ਆਪਣੇ ਆਪ ਨੂੰ। ਆ ਤੁਹਾਡੇ ਪਿੱਛੇ ਆ, ਸਫਾਈ ਕਰਕੇ ਗੁਲਾਬ ਲਾ ਦਿਓ ਇੱਧਰ ਸਫਾਈ, ਉਹਨਾਂ ਨੂੰ ਬੁਲਾਓ, ਸਰਪੰਚ ਨੂੰ ਬੁਲਾਓ, ਚਾਹ ਪਿਲਾਓ।
ਹਾਂਜੀ ਸਰ, ਕਿਹਾ ਹੋਇਆ ਸੀ ਸਰ ਉਹਨਾਂ ਨੂੰ।
ਉਹ ਇੱਥੇ ਸਾਰੀ ਸਫਾਈ ਕਰਾ ਕੇ ਇੱਥੇ ਫੁੱਲ ਬੂਟੇ ਲੱਗੇ ਹੋਣੇ ਚਾਹੀਦੇ ਆ, ਦਸ ਤਰ੍ਹਾਂ ਦੇ ਫੁੱਲ ਹੋਣ ਤੁਹਾਡੇ, ਪੰਛੀ ਤਿਤਲੀਆਂ ਫਿਰਦੀਆਂ ਹੋਣ ਇੱਥੇ, ਔਰ ਇਹਨੂੰ ਮਾਹੌਲ ਨੂੰ ਚੇਂਜ ਕਰੋ ਜੀ ਉਹਨੂੰ ਵੱਲੋਂ, ਠੀਕ ਹੈ?
ਜੀ ਜੀ। ਹਾਂਜੀ ਹਾਂਜੀ। ਹੂੰ ਹੂੰ। ਜ਼ਰੂਰ ਸਰ।
ਹਾਂ, ਸਕੂਲਾਂ ਵਾਲਿਆਂ ਨੂੰ ਸਾਰਿਆਂ ਨਾਲ ਦੋਸਤੀ ਕਰਨੀ ਹੈ ਜਿੰਨੇ ਤੁਹਾਡੇ ਆਸੇ-ਪਾਸੇ ਪੈਂਦੇ ਆ। ਕੀ ਫਰਕ ਪੈਂਦਾ ਜੀ, ਇੱਥੇ ਬੈਠੇ ਜਾ ਕੇ ਗੇੜਾ ਮਾਰੋ, ਉੱਥੇ ਜਾਓ, ਲੈਕਚਰ ਕਰੋ, ਇੱਥੇ ਆ ਜਾਓ, ਉਹਨਾਂ ਨੂੰ ਕੁਝ ਬੱਚੇ ਲੈ ਕੇ ਆਓ।
ਹੂੰ।
ਸਾਰੇ ਬੱਚੇ ਜਿੰਨੇ ਤੁਹਾਡੇ ਜਿੰਨੇ ਤੁਹਾਡੇ ਚਾਰ ਪੰਜ ਪਿੰਡ ਹੈ, ਸਾਰੇ ਬੱਚਿਆਂ ਦਾ ਹਰ ਸਾਲ ਤੁਸੀਂ ਚੈੱਕਅਪ ਕਰਨਾ। ਓਪੀਡੀ ਕਰੋ ਸੌ, ਤੁਹਾਡੀ ਆਮਦਨ ਦੁੱਗਣੀ ਹੋ ਗਈ।
ਹਾਂਜੀ।
ਪੰਜਾਹ ਤੁਹਾਡੀ ਰਿਜ਼ਰਵ ਹੈ।
ਹੂੰ।
ਤੁਸੀਂ ਤੁਸੀਂ ਟਾਰਗੇਟ ਰੱਖਣਾ ਵੀ ਮੈਂ ਇੱਕ ਸੌ ਵੀਹ ਪੇਸ਼ੈਂਟ ਦੇਖਣੇ ਆ। ਜਿੰਨੇ ਤੁਹਾਡੇ ਪਿੰਡ ਦੇ ਸਾਰੇ ਬੰਦੇ ਆ ਜੀ, ਉਹਨਾਂ ਨੂੰ ਕਹੋ ਜਿੰਨੇ ਚਾਲੀ ਪਲੱਸ ਹੈ ਸਾਰੇ ਆ ਕੇ ਆਪਣਾ weight, ਠੀਕ ਹੈ ਜੀ, ਸਾਰਿਆਂ ਦੇ ਬਲੱਡ ਪ੍ਰੈਸ਼ਰ, ਸਾਰਿਆਂ ਦਾ ਸ਼ੂਗਰ ਟੈਸਟ ਕਰਾਓ।
Sugar test.
ਕੋਈ ਪਿੰਡ 'ਚ ਕੋਈ ਬੰਦਾ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਜਿਹੜਾ ਹਾਈਪਰਟੈਂਸਿਵ ਜਾਂ ਡਾਇਬੈਟਿਕ ਹੋਵੇ ਤੇ ਉਹ ਅਹ, ਮਤਲਬ ਉਹਦਾ ਕੀ ਹੋਏਗਾ ਉਹਦਾ ਕਨਸੀਕੁਐਂਸਸ, ਜਾਂ ਉਹਨੂੰ ਸੀਵੀਏ ਹੋਏਗਾ ਜਾਂ ਉਹਨੂੰ ਹਾਰਟ ਅਟੈਕ ਹੋਏਗਾ, ਠੀਕ ਹੈ ਜੀ।
ਹੂੰ ਹੂੰ।
ਕੋਈ ਹੋਰ ਕੋਈ ਕਰੋਨਿਕ ਤੁਹਾਨੂੰ ਜਿਹੜੇ ਕੋ ਸਾਰੇ ਹੈਲਥ ਚੈੱਕਅਪ ਕਰਾਓ, ਸਾਰੇ ਹੈਲਥ ਇੱਕ ਸਕੀਮ ਬਣਾਓ।
ਸਰ ਉਹ ਹਾਂਜੀ ਸਰ, ਉਹ ਤਾਂ ਹੁੰਦਾ ਹੀ ਹੈ, ਹਾਈਪਰਟੈਂਸ਼ਨ, ਡਾਇਬਟੀਜ਼ ਦੇ ਬੇਸ ਤੇ ਤਾਂ ਉਹਨਾਂ ਤੋਂ ਸਪੈਸ਼ਲੀ ਖਿਆਲ ਰੱਖਿਆ ਜਾਂਦਾ ਸਰ।
ਉਹ ਕਰੋ, ਉਹ ਕਰੋ, ਉਹ ਕਰੋ, ਉਹ ਕਰੋ। ਹਾਂ, ਬਸ ਇਹ ਛੋਟੀ ਛੋਟੀਆਂ ਗੱਲਾਂ ਜੀ ਇਹ। ਮਤਲਬ ਪ੍ਰੈਗਨੈਂਟ ਲੇਡੀ ਸਾਰੀਆਂ ਨੂੰ ਬੁਲਾਓ।
ਹਾਂਜੀ ਹਾਂਜੀ ਸਰ। ਹਾਂਜੀ ਸਰ, ਇਮਿਊਨਾਈਜੇਸ਼ਨ ਇੱਥੇ ਹੁੰਦੀ ਹੈ ਸਰ ਸਾਡੇ।
ਕੋਈ ਉਹ ਕੋਈ ਅਨੀਮਿਕ ਨਹੀਂ ਹੋਣੀ ਚਾਹੀਦੀ। ਇਮਿਊਨਾਈਜੇਸ਼ਨ ਹੁੰਦੀ ਆ, ਸਾਰਾ ਕਰੋ ਜੀ, ਕਰੋ ਕਰੋ।
ਹਾਂ ਸਰ, ਲੈਟਰ ਆਇਆ ਹੋਇਆ ਸੀਗਾ।
ਚਲੋ ਆ ਅਗਲੀ ਵਾਰੀ ਤੁਹਾਡੇ ਕੌਣ ਹੈ ਜੀ ਜਿਹੜੇ ਸਤਿ ਸ਼੍ਰੀ ਸਫਾਈ ਸੇਵਕ ਕੌਣ ਹੈ? ਕਿੱਥੇ ਆ ਉਹ ਹੈ? ਉਹਨੂੰ ਕਹਿੰਦੀ ਵੀ ਜੇ ਬਾਹਰ ਸਫਾਈ ਨਾ ਨਾ ਹੋਈ, ਜੇ ਕਾਂਗਰਸ ਕਾਕੜਾ ਤਾਂ ਤੇਰੀ ਨੌ ਫਿਰ ਕੋਈ ਹੋਰ ਕੁੜੀ ਰੱਖ ਲੈਣੀ ਅਸੀਂ, ਠੀਕ ਹੈ। ਅੱਗੇ ਪਿੱਛੇ ਸਾਰੀ ਸਫਾਈ ਹੋਣੀ ਚਾਹੀਦੀ ਹੈ, ਫੁੱਲ ਬੂਟੇ ਲੱਗੇ ਹੋਣੇ ਚਾਹੀਦੇ ਆ, ਠੀਕ ਹੈ। ਤੁਸੀਂ ਭਾਈ ਪਿੰਡ ਦੇ ਹੋ, ਦਵਾਈ ਲੈਣ ਆਏ ਹੋ? ਪਹਿਲਾਂ ਵੀ ਆਉਂਦੇ ਹੋ? ਕੀ ਕਰਦੇ ਹੋ ਤੁਸੀਂ?
ਸਰ, ਮੈਂ ਟੀਚਰ ਹਾਂ ਹਾਂਜੀ।
ਤਾਂ ਟੀਚਰ ਹੋ। ਅੱਛਾ, ਉਰੇ ਆਓ ਡਾਕਟਰ ਸਾਹਿਬ, ਇਹ ਟੀਚਰ ਹੈਗੇ ਆ ਜੀ, ਜਾਣਦੇ ਹੋ ਇਹਨਾਂ ਨੂੰ?
ਪਹਿਲੀ ਵਾਰ ਮਿਲ ਰਹੇ ਨੇ।
ਪਹਿਲੀ ਵਾਰੀ ਮਿਲੇ ਹੋ, ਸਾਹਮਣੇ ਗੁਆਂਢੀ ਹੋ ਤੁਸੀਂ ਜੀ।
ਠੀਕ।
ਹਰ ਇੱਕ ਬੱਚੇ ਦਾ ਐਚ ਬੀ, ਹਾਈਟ ਪਤਾ ਹੋਣੀ ਚਾਹੀਦੀ ਬੱਚੇ ਨੂੰ, weight ਕਿੰਨਾ ਉਹਦਾ ਹੈ, ਕਿੰਨਾ ਤੇ ਹੋਣਾ ਕਿੰਨਾ ਚਾਹੀਦਾ। ਤੁਸੀਂ ਤਾਂ ਆਪ ਬੇਟੇ ਕੁੜੀ ਹੋ, ਠੀਕ ਹੈ। ਤੇ ਜਿਹੜਾ ਉਹ ਬੱਚੇ ਦੀ height, weight, vision, H B ਸਾਰੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ। ਮੈਂ ਇਕੱਲੇ ਇਕੱਲੇ ਨੂੰ ਪੁੱਛਣਾ। ਤੁਸੀਂ ਪੜ੍ਹਦੇ ਹੋ ਬੱਚੇ, ਕੀ ਕਰਦੇ ਹੋ?
ਸਰ, ਮੈਂ ਸਿਲਾਈ ਕਰ ਰਹੀ।
ਹਾਂਜੀ?
ਸਿਲਾਈ ਕਰ ਰਹੀ ਸੀ।
ਕਿੰਨੀ ਉਮਰ ਹੈ ਤੇਰੀ?
ਅਠਾਰਾਂ ਸਾਲ।
ਕਿੰਨੇ ਪੜ੍ਹੀ ਆ?
Plus two.
Plus two ਕੀਤੀ ਹੋਈ ਆ? ਕਿੰਨੀਆਂ ਕੁੜੀਆਂ ਜਿਨ੍ਹਾਂ ਨੇ ਪਲੱਸ ਟੂ ਕੀਤੀ ਹੋਈ ਆ? ਛੇ ਮਹੀਨੇ ਦਾ ਕੋਰਸ ਕਰਾਉਂਗਾ, ਨੌਕਰੀ ਮਿਲ ਜਾਏਗੀ ਤੁਹਾਨੂੰ ਵਧੀਆ ਫਸਟ ਕਲਾਸ, ਠੀਕ ਹੈ। ਬਣਾਓ ਲਿਸਟ, ਬਣਾਓ ਉਹਨਾਂ ਦੀ, ਆਪਣੇ ਪਿੰਡ 'ਚ ਕੋਈ ਕੰਮ ਸ਼ੁਰੂ ਕਰੋ। ਦਵਾਈ ਮਿਲਦੀ ਆ?
ਹਾਂਜੀ ਸਰ।
ਟੈਸਟ ਹੁੰਦੇ ਆ?
ਹਾਂਜੀ।
ਇੰਨੇ ਕੁ ਨਾਲ ਕੁਝ ਨਹੀਂ ਹੋਣਾ ਜੀ। ਅੱਗੇ ਹੁਣ ਸਾਰੇ ਸਾਰੇ ਪਿੰਡ 'ਚ ਕੋਈ ਔਰਤ ਅਨੀਮਿਕ ਨਹੀਂ ਹੋਣੀ ਚਾਹੀਦੀ ਜੀ। ਕਿਸੇ ਨੂੰ ਕੋਈ ਇਹ ਨਹੀਂ ਹੋਣਾ ਚਾਹੀਦਾ ਬੰਦੇ ਨੂੰ ਬਲੱਡ ਪ੍ਰੈਸ਼ਰ ਹੋਵੇ ਜਾਂ ਸ਼ੂਗਰ ਹੋਵੇ ਲੇਕਿਨ ਉਹਦਾ ਇਲਾਜ ਨਾ ਚੱਲਦਾ ਹੋਵੇ। ਐਡਿਕੁਏਟਲੀ ਕੰਟਰੋਲ ਚਾਹੀਦੇ। ਸਾਰੇ ਪਿੰਡ ਦਾ ਐਨ ਸੀ ਡੀ ਸਾਰੇ ਪਿੰਡਾਂ ਦੇ ਕਰੋ ਆਸੇ ਪਾਸੇ ਦਾ। ਤੁਸੀਂ ਸੜਕ ਤੇ ਬੈਠੇ ਹੋ ਡਾਕਟਰ ਸਾਹਿਬ, ਤੁਸੀਂ ਤਾਂ ਇੱਥੇ ਦੋ ਸੌ ਪੇਸ਼ੈਂਟ ਦੇਖੋਗੇ ਇੱਥੇ ਜਾ ਤੋਂ ਆ ਸਾਰੀ ਸੜਕ ਚੱਲਦੀ ਹੈ ਤੁਹਾਡੀ। ਥੋੜ੍ਹਾ ਜਿਹਾ ਮਤਲਬ ਗੋ ਆਊਟ ਆਫ this, ਮਤਲਬ ਇਹਨੂੰ ਇਸ ਤੋਂ ਬਾਹਰ ਸੋਚੋ ਜਾਓ। ਸਵੇਰੇ ਆ ਕੇ ਅੱਧਾ ਘੰਟਾ ਸਾਹਮਣੇ ਜਾ ਕੇ ਲੈਕਚਰ ਦਿਆ ਕਰੋ ਬੱਚਿਆਂ ਨੂੰ ਰੋਜ਼ ਰੋਜ਼, ਤਿਆਰੀ ਕਰਕੇ ਆਇਆ ਕਰੋ ਰੋਜ਼ ਆਪਣੀ ਵੀ ਅੱਜ ਫਲਾਨੀ ਚੀਜ਼ ਤੇ ਬੋਲਣਾ, ਅੱਜ ਫਲਾਨੀ ਚੀਜ਼ ਤੇ ਬੋਲਣਾ। ਨਾਲੇ ਪੜ੍ਹੋਗੇ ਤੁਹਾਨੂੰ ਫਾਇਦਾ ਹੋਏਗਾ, ਪੀਜੀ 'ਚ ਫਾਇਦਾ ਹੋਏਗਾ। ਚਲੋ।